ਪਰ ਥੱਲੇ ਉਹ ਜਦੋਂ ਆ ਕੇ ਥੱਲੇ ਡਿੱਗ ਪਿਆ ਜੀ ਹਵਾ ਦੇ ਚੋ ਭਰੀ ਹੋਈ ਸੀ ਉਹ ਹਵਾ ਨਿਕਲ ਗਈ ਸੀਗੀ ਜੀ ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਇਹ ਇੱਕ ਜਹਾਜ਼ ਦੀ ਤਰ੍ਹਾਂ ਖਡਾਉਣਾ ਜਾਂ ਬਣਿਆ ਹੋਇਆ ਸੀਗਾ ਜੀ ਜੀ ਸੀ ਉਹ ਪਲਾਸਟਿਕ ਦਾ ਕਾਗਜ਼ੀ ਵੈਸੇ ਤਾਂ ਜੀ ਇਕੱਲਾ ਤੇ ਉਹ ਬਸ ਥੱਲੇ ਆ ਕੇ ਡਿੱਗੇ ਤੋਂ ਲਫਾਫਾ ਜਿਹਾ ਸੀਗਾ ਜੀ ਉਹ ਬਸ ਮੁੜ ਕੇ ਸੀ ਪੁਲਿਸ ਵਾਲ ਨੂੰ ਦੱਸਤਾ ਜੀ ਤੇ ਉਹ ਲੈ ਗਈ ਪੁਲਿਸ ਵਾਲੇ ਚਾਕੇ ਬਸ ਖਾਸ ਹੈ ਨਹੀਂ ਸੀ ਕੱਲਾ ਲਫਾਫਾ ਸੀਗਾ ਜੀ ਠੀਕ ਹੈ ਡਿੱਗਿਆ ਕਿੱਥੇ ਆ ਕੇ ਸੀਗਾ ਜੀ ਇਹ ਆਪਣੇ ਘਰ ਦੇ ਨਾਲ ਹੀ ਆ ਜੇ ਬਾਹਰਲੇ ਪਾਸੇ ਖਾਲੀ ਜਗ੍ਹਾ ਪਈ ਨਾਲ ਖਾਲੀ ਜਗ੍ਹਾ ਪਈ ਆ ਹਾਂ ਜੀ ਖਾਲੀ ਜਗ੍ਹਾ 'ਚ ਪਈ ਆ ਜੀ ਠੀਕ ਹੈ ਉਹ ਕੀ ਸੀਗਾ ਜੀ ਕੀ ਉੱਤੇ ਲਿਖਿਆ ਹੈ ਬਣਿਆ ਕੀ ਉਹਦੇ ਤੇ ਪਾਕਿਸਤਾਨ ਲਿਖਿਆ ਸੀਗਾ ਜੀ ਮੇਰੇ ਸਾਹਮਣੇ ਤਾਂ ਹਾਂ ਜੀ ਕੀ ਲੱਗਦਾ ਵੀ ਇਹ ਇੱਥੋਂ ਆ ਕਿ ਨੇੜੇ ਕੋਈ ਉਧਰ ਉਧਰੋਂ ਆਇਆ ਲੱਗਦਾ ਇਹ ਨਹੀਂ ਕੁਝ ਕਹਿ ਸਕਦੇ ਜੀ ਉੱਪਰੋਂ ਆਉਂਦਾ ਤਾਂ ਸਾਨੂੰ ਦਿਸਿਆ ਵੀ ਪਰੋਂ ਤਾਂ ਤਾਂ ਜੋ ਆ ਰਿਹਾ ਵੀ ਇੱਥੇ ਯਾਨੀ ਕਿ ਐ ਨਹੀਂ ਪਤਾ ਲੱਗ ਵੀ ਨੇੜ ਇੰਨ ਜੇਤੂ ਪੁਲਿਸ ਸਟੇਸ਼ਨ ਦੇ ਵਿੱਚ ਰਾਮਿਆਣਾ ਪਿੰਡ ਹੈਗਾ ਉੱਥੇ ਕਰੀਬ ਅਜ ਸਵੇਰੇ 7 ਵਜੇ ਦੇ 6:30 7 ਵਜੇ ਦੀ ਗੱਲ ਆ ਰਣਜੀਤ ਸਿੰਘ ਪੁੱਤਰ ਪੂਲਾ ਸਿੰਘ ਨਾਮ ਦੇ ਵਿਅਕਤੀ ਸੀ ਜਿਨ੍ਹਾਂ ਨੂੰ ਪਿੰਡ ਰਾਮਿਆਣੇ ਦੀ ਫਿਰਨੀ ਤੇ ਇੱਕ ਗੁਬਾਰਾ ਜਿਹੜਾ ਉਹਨਾਂ ਨੂੰ ਮਿਲਿਆ ਉੱਥੇ ਜਿਹੜਾ ਆਮ 1.5 ਤੋਂ 2 1.5 ਤੋਂ 2 ਫੁੱਟ ਦਾ ਹੈਗਾ ਉਹ ਉਹਨੇ ਉਹ ਗੁਬਾਰਾ ਚੱਕ ਕੇ ਜਿਹੜਾ ਹੈਗਾ ਸਾਡੇ ਉੱਥੇ ਲੋਕਲ ਪੁਲਿਸ ਨੂੰ ਦੱਸਿਆ ਤਾਂ ਉਹ ਇੱਕ ਬੱਚਿਆਂ ਵਾਲੇ ਜਿਦਾ ਗੁਬਾਰੇ ਹੁੰਦੇ ਆ ਜਿਹੜੇ ਆਮ ਛੋਟਾ ਮੇਲਿਆਂ ਦੇ ਵਿੱਚ ਮਿਲਦੇ ਵੀ ਆ ਲੇਕਿਨ ਉਹਦੇ ਤੇ ਲਿਖਿਆ ਹੋਏਗਾ ਪਾਕਿਸਤਾਨ ਲਿਖਿਆ ਹੋਏਗਾ ਉਹਦੇ ਤੇ ਬਲੂਨ ਹੈਗਾ ਬੱਚੇ ਕਿਸਨੇ ਕਰ ਰਹੀ ਕਿਤੇ ਦੱਸ ਉਸ ਹੀ ਆਪਣਾ ਜਿਹੜੀ ਹੈਗੀ ਆ ਉਹਦੇ ਰਪਟ ਤਲਾ ਰਪਟ ਦਰਜ ਕਰ ਦਿਤੀ ਆ ਜਿਸ ਬੰਦੇ ਵੱਲੋਂ ਸਭ ਤੋਂ ਪਹਿਲਾਂ ਦੇਖਿਆ ਗਿਆ ਜਿੰਨੇ ਲਿਆ ਕੀਤਾ ਉਹਦੇ ਵੱਲੋਂ ਸੀ ਰੋਪਰ ਦਰਜ ਕਰ ਦਿੱਤੀ ਕੋਈ ਲੱਗਦਾ ਕੋਈ ਸ਼ਰਾਰਤ ਬਾਜੀ ਕੁਝ ਹੋ ਸਕਦੀ ਹੈ ਕੋਈ ਹੋਰ ਗੱਲ ਦੇਖੋ ਇੰਨੀ ਜਲਦੀ ਕੁਝ ਦੇ ਬਾਰੇ ਦੱਸ ਨਹੀਂ ਸਕਦੇ ਅਜੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਲੇਕਿਨ ਫਸਟ ਜਿਹੜੀ ਨਜ਼ਰ ਤੋਂ ਦੇਖਣ ਤੋਂ ਬੱਚਿਆਂ ਵਾਲਾ ਜਿਹੜਾ ਬੈਲੂਨ ਪਗਾਨੇ ਆ ਉਹ ਲੱਗਦੇ ਹੀ ਰਿਹਾ ਕਿ ਉਹ ਹਵਾ ਚੋਂ ਆ ਗਿਆ ਹੈਗਾ ਉੱਪਰ ਬਾਕੀ ਅਜੇ ਵੈਰੀਫਾਈ ਕਰ ਰਹੇ ਆ